satnam ਧੰਨ ਵਾਹਿਗੁਰੂ ਸਾਹਿਬ ਜੀ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਹਰ ਜੀਉ ਨਿਮਾਣਿਆ ਤੂੰ ਮਾਣ, ਨਚੀਜਿਆਂ ਚੀਜ ਕਰੇ ਮੇਰਾ ਗੋਬਿੰਦ। ਤੇਰੀ ਕੁਦਰਤ ਕਾ ਕੁਰਬਾਨ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪ੍ਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੋਖਨ ਕੋ ਨਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੋਖਨ ਕੋ ਨਾਸ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਤੋਂ ਲੈ ਕੇ ਦਾਤਾਰ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਤਨ ਮਨ ਧਨ ਕਰਕੇ ਦਾਤਾਰ ਜੀਆਂ ਦੇ ਚਰਨਾਂ 'ਚ ਹਾਜ਼ਰੀਆਂ ਭਰ ਰਹੇ ਹਾਂ। ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਅਭੇਦ ਹੋਣ ਵਾਸਤੇ ਇਲਾਹੀ ਬਾਣੀ, ਧੁਰ ਕੀ ਬਾਣੀ ਦੇ ਪਾਵਨ ਪਵਿੱਤਰ gurbani ਦੇ ਪਾਠ, ਹਰ ਜਸ ਕੀਰਤਨ ਆਪ ਜੀਆਂ ਨੇ ਗੁਰਮੁਖਾਂ ਦੀ ਰਸਨਾ ਤੋਂ ਸਰਵਣ ਕੀਤੇ। ਚੱਲ ਰਹੀ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਰਾਗ ਆਸਾ ਦੇ ਅੰਦਰ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਲੜੀਵਾਰ 17ਵਾਂ ਸ਼ਬਦ ਆਪਾਂ ਸਾਂਝਾ ਕਰਦੇ ਆ ਰਹੇ ਹਾਂ, ਜਿਸ ਦੇ ਰਹਾਉ ਦੇ ਬੰਦ ਨੂੰ, ਪ੍ਰਾਰੰਭਤਾ ਦੇ ਬੰਦ ਨੂੰ ਔਰ ਦੂਸਰੇ ਬੰਦ ਨੂੰ ਕੱਲ੍ਹ ਆਪਾਂ ਰਲ ਮਿਲ ਸਾਂਝਾ ਕਰ ਰਹੇ ਸਾਂ। ਰਹਾਉ ਦੇ ਬੰਦ ਅੰਦਰ ਦਾਤਾਰ ਜੀਆਂ ਨੇ ਫਰਮਾਨ ਕੀਤਾ, ਮਨ ਕਿਉ ਵੈਰਾਗ ਕਰਹਿਗਾ ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਐ ਮੇਰੇ ਮਨਾ, ਐਵੇਂ ਚਿੰਤਾ ਤੁਰ ਨਾ ਹੋਇਆ ਕਰ। ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਜ਼ਾਹਰ ਰੂਪ ਸੱਚੇ ਸਤਿਗੁਰਾਂ ਦਾ ਤੇਰੇ ਸਿਰ ਤੇ ਮਿਹਰ ਭਰਿਆ ਹੱਥ ਆ ਤੇ ਗੁਰੂ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦਾ ਜ਼ਾਹਰ ਰੂਪ ਹੋਣ ਕਰਕੇ ਤੇਰੀਆਂ ਸਭੇ ਹੀ ਇੱਛਾਵਾਂ ਨੂੰ ਜਾਣਦਾ ਤੇ ਉਹ ਤਰਸ ਕਰਕੇ ਸਾਰੇ ਹੀ ਸੁੱਖਾਂ ਦੇ ਖਜ਼ਾਨੇ ਤੇਰੇ ਹਿਰਦੇ ਰੂਪ ਘਰ ਵਿੱਚ ਟਿਕਾਉਣ ਵਾਸਤੇ ਤਿਆਰ ਆ। ਅੰਮ੍ਰਿਤ ਸਰ ਸਦ ਹੀ ਭਰਪੂਰਾ ਤੇ ਗੁਰੂ ਮ੍ਰਿਤਿੂ ਤੋਂ ਰਹਿਤ ਕਰਨ ਦੀ ਗੁਰਮੁਖੋ ਜੁਗਤ ਬਖਸ਼ ਦਿੰਦੇ ਆ। ਬਾਣੀ ਦਾ ਹੁਕਮ ਆ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਜਿਹਦੇ ਤੇ ਉਹ ਤਰਸ ਕਰਦੇ ਵੀ ਉਹਨੂੰ ਮੁਕਤੀ ਜੁਗਤੀ ਭੁਗਤੀ ਬਖਸ਼ ਦਿੰਦੇ ਆ। ਮੁਕਤੀ ਜੁਗਤੀ ਨਾਲ ਹੀ ਹੋਣੀ ਹੈ, ਜਿਵੇਂ ਗਨਕਾ ਦਾ ਉਧਾਰ ਇੱਕ ਤੋਤੇ ਨਾਲ ਕਰ ਦਿੱਤਾ, ਅਜਾਮਲ ਦਾ ਉਧਾਰ ਉਹਦੇ ਸਭ ਤੋਂ ਛੋਟੇ ਪੁੱਤਰ ਦਾ ਨਾਮ ਨਾਰਾਇਣ ਰੱਖ ਕੇ ਕਰ ਦਿੱਤਾ। ਇਹ ਜੁਗਤੀਆਂ ਗੁਰੂ ਜੇ ਗਣਕਾ ਨੂੰ ਮਹਾਂਪੁਰਖ ਸਿੱਧਾ ਕਹਿੰਦੇ ਵੀ ਗਣਕਾ ਤੂੰ ਰੱਬ ਦਾ ਨਾਂ ਲਿਆ ਕਰ ਤੇ ਕਦੇ ਨਾ ਲੈਂਦੀ। ਲੈ ਧੀਏ, ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋ ਤੋਤਾ। ਉਹਦੀ ਦੁਰਮਤ ਦੇਖ ਕੇ ਦਿਆਲ ਹੋਏ, ਕਿਉਂ? ਹੱਥ ਜੋੜ ਕੇ ਸੱਚੋ ਸੱਚ ਦੱਸ ਦਿੱਤਾ ਵੀ ਮਹਾਂਪੁਰਖੋ, ਮੈਂ ਕੋਈ ਬਹੁਤਾ ਵਧੀਆ ਕਿਰਦਾਰ ਨਹੀਂ ਰੱਖਦੀ, ਮੇਰਾ ਕਿਰਦਾਰ ਤੇ ਅੱਤ ਦਾ ਗਿਰਿਆ ਹੋਇਆ।
ਤੁਹਾਡੀ ਇੱਛਾ ਤੁਸੀਂ ਇੱਥੇ ਰਹਿ ਸਕਦੇ ਹੋ ਤੇ ਰਹਿ ਪੋ। ਤੇ ਗੁਰਮੁਖੋ ਦੀ ਦੁਰਮਤ ਨੂੰ, ਖੋਟੀ ਮਤ ਨੂੰ ਦੇਖਦਿਆਂ ਹੋਇਆਂ ਦਿਆਲ ਹੋ ਕੇ ਤੁਰਨ ਲੱਗੇ ਤੇ ਹੱਥ ਜੋੜ ਕੇ ਨੇਤਰਾਂ ਚੋਂ ਨੀਰ ਵਗਿਆ। ਮਹਾਂਪੁਰਖੋ, ਇਸ ਨੀਰ ਨੂੰ ਨੋਚਣ ਵਾਲੇ ਤੇ ਬੜੇ ਆਏ, ਪਰ ਧੀ ਕਹਿ ਕੇ ਅਜੇ ਤੱਕ ਕਿਸੇ ਨੇ ਸਤਿਕਾਰ ਨਹੀਂ ਦਿੱਤਾ, ਤੇ ਹੁਣ ਤੁਸੀਂ ਚੱਲੇ ਹੋ ਤੇ ਕਿਰਪਾ ਕਰੋ, ਮੇਰਾ ਭਲਾ ਕਿਵੇਂ ਹੋਊਗਾ? ਤੇ ਗੁਰੂ ਘਰ ਦੇ ਵੇਦ ਵਿਆਸ ਦੇ ਹੱਥੋਂ ਉਸ ਨੂੰ ਦਿੱਤੋ ਉਸ ਤੋਤਾ, ਆਪਣੇ ਕੋਲ ਪਕੜਿਆ ਹੋਇਆ ਤੋਤੇ ਦਾ ਪਿੰਜਰਾ ਫੜਾਇਆ, ਲੈ ਧੀਏ, ਅੰਮ੍ਰਿਤ ਵੇਲੇ ਉੱਠੀ, ਇਸ਼ਨਾਨ ਪਾਣੀ ਕਰੀਂ ਤੇ ਇਸ ਤੋਤੇ ਨੂੰ RAM ਨਾਮ ਦੀ ਪੱਟੀ ਪੜਾਈ। amritsar ਸਦ ਹੀ ਭਰਪੂਰਾ। ਮੌਤ ਦੇ ਭੈ ਤੋਂ ਵੀ ਗੁਰਮੁਖੋ ਰਹਿਤ ਕਰ ਦੇਣਾ, ਇਹ ਕੋਈ ਛੋਟੀ ਜਿਹੀ ਹਸਤੀ ਨਹੀਂ ਹੈ। ਤੇ ਉਸ ਤੋਤੇ ਨੂੰ RAM ਨਾਮ ਦੀ ਪੱਟੀ ਪੜਾਉਂਦੇ ਆ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਪਾਵਨ ਪਵਿੱਤਰ ਬਚਨਾਂ ਅੰਦਰ ਫਰਮਾਨ ਕਰਦੇ ਆ, ਸੂਆ ਪੜਾਵਤ ਗਣਕਾ ਤਰੀ। ਸੂਆ ਕਹੀਏ ਤੋਤੇ ਨੂੰ, ਤੋਤੇ ਨੂੰ RAM ਨਾਮ ਦੀ ਪੱਟੀ ਪੜਾਉਂਦਿਆਂ ਗੁਰਮੁਖੋ ਗਣਕਾ ਸੰਸਾਰ ਤੋਂ ਉਧਰ ਗਈ। ਇਸ ਕਰਕੇ ਗੁਰੂ ਪ੍ਰਮਾਤਮਾ ਦਾ ਜ਼ਾਹਰ ਰੂਪ ਆ ਤੇ ਗੁਰੂ ਸਾਨੂੰ ਮੌਤ ਤੋਂ ਵੀ ਗੁਰਮੁਖੋ ਭੈ ਰਹਿਤ ਕਰ ਦਿੰਦੇ ਆ। ਸਦ ਹੀ ਭਰਪੂਰਾ ਤੇ ਗੁਰੂ ਚਰਨਾਂ ਦੇ ਵਿੱਚ ਜੋ ਗੁਰਮੁਖੋ ਅਸੀਂ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰੀਏ, ਜੋਦੜੀ ਕਰੀਏ, ਗੁਰੂ ਉਹਨੂੰ ਜ਼ਰੂਰ ਸਵੀਕਾਰ ਕਰਦੇ। ਰਹਾਉ ਦਾ ਬੰਦ ਸੀ। ਪ੍ਰਾਰੰਭਤਾ ਦੇ ਅੰਦਰ ਫਰਮਾਨ ਕੀਤਾ ਮਾਲਕ ਜੀਆਂ ਨੇ, ਪ੍ਰਭ ਹੋਏ ਕਿਰਪਾਲ ਤਾਂ ਇਹੋ ਮਨ ਲਾਈ। ਜੇ ਅਕਾਲ ਪੁਰਖ ਵਾਹਿਗੁਰੂ ਜੀ ਤਰੁੱਠ ਪੈਣ, ਖੁਸ਼ੀ ਦੇ ਘਰ ਵਿੱਚ ਆਉਣ, ਤਾਂ ਇਹੋ ਮਨ ਲਾਈ। ਫਿਰ ਇਹ ਮਨੂਆ ਜਿਹੜਾ ਗੁਰਮੁਖੋ ਗੁਰੂ ਚਰਨਾਂ ਵਿੱਚ ਟਿਕਦਾ, ਤੇ ਨਹੀਂ ਗੁਰੂ ਚਰਨਾਂ ਵਿੱਚ ਬੈਠਿਆਂ ਵੀ ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਗੁਰੂ ਚਰਨਾਂ ਵਿੱਚ ਬੈਠ ਵੀ ਇਹ ਮਨੂਆ ਉਡਾਰੀਆਂ ਮਾਰ ਜਾਂਦਾ। ਮਨ ਲਾਈ ਸ਼ਬਦ ਆ, ਕਿਉਂਕਿ ਮਨ ਲਾਉਣਾ ਹੀ ਔਖਾ ਗੁਰਮੁਖੋ। ਤੇ ਇਹ ਪੰਛੀ ਦੀ ਨਿਆਈ ਦਸੋਂ ਹੀ ਦਿਸ਼ਾਵਾਂ ਵਿੱਚ ਇੱਕ ਖਿੰਨ ਦੇ ਵਿੱਚ ਗੁਰਮੁਖੋ ਘੁੰਮ ਜਾਂਦਾ। ਇੰਨੀ ਤੇਜ਼ ਰਫ਼ਤਾਰ ਹੈ ਇਹਦੀ, ਪਤਾ ਵੀ ਨਹੀਂ ਲੱਗਣ ਦਿੰਦਾ ਇਹ ਸਾਨੂੰ। ਪ੍ਰਮਾਤਮਾ ਦੀ ਰਹਿਮਤ ਹੋਵੇ ਤੇ ਤਾਂ ਗੁਰੂ ਚਰਨਾਂ ਦੇ ਵਿੱਚ ਗੁਰਮੁਖੋ ਇਸ ਮਨ ਨੂੰ ਲਾਇਆ ਜਾਂਦਾ। ਸਤਿਗੁਰ ਸੇਵ ਸਭੈ ਫਲ ਪਾਈ। ਗੁਰੂ ਚਰਨਾਂ ਵਿੱਚ ਗੁਰਮੁਖੋ ਸ਼ਬਦ ਔਰ ਸੁਰਤ ਦੀ ਸੇਵਾ ਕਰਕੇ ਗੁਰੂ ਕਾ ਹੁਕਮ ਮੰਨ ਕੇ ਸਭੈ ਫਲ ਪਾਈ। ਗੁਰਮੁਖੋ ਸਭ ਤੋਂ ਉੱਤਮ ਫਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹਿਰਦੇ ਰੂਪ ਘਰ ਵਿੱਚ ਟਿਕ ਜਾਂਦਾ ਹੈ। ਪ੍ਰਾਰੰਭਤਾ ਦਾ ਬੰਦ ਸੀ। ਕੱਲ ਰੋਜ਼ ਆਪਾਂ ਇੱਥੇ ਰੁਕੇ। ਚਰਨ ਕਮਲ ਰਿਦ ਅੰਤਰ ਧਾਰੇ। ਗੁਰਮੁਖੋ ਅਕਾਲ ਪੁਰਖ ਜੀ ਦੀ ਰਹਿਮਤ ਹੋਈ ਤੇ ਗੁਰੂ ਦੇ ਸੋਹਣੇ ਚਰਨ ਹਿਰਦੇ ਵਿੱਚ ਧਾਰਨ ਕੀਤੇ। ਕਿਵੇਂ ਕੀਤੇ, ਉਹ ਕੱਲ ਆਪਾਂ ਗੁਰੂ ਕੇ ਸਿੱਖ ਦੇ ਜੀਵਨ ਦੇ ਵਿੱਚੋਂ ਪ੍ਰਮਾਣ ਲੈ ਕੇ ਸਮਝਣ ਦਾ ਯਤਨ ਕੀਤਾ ਵੀ ਸ਼ਾਹਜਹਾਨ ਪ੍ਰਯਾਗਰਾਜ ਤੀਰਥ ਤੇ ਆਣ ਕੇ ਮੌਕੇ ਨੂੰ ਵਾਚਦਾ ਵੀ ਕਿੱਦਾਂ ਦੀ ਦੇਖ ਰੇਖ ਆ, ਸਾਰਾ ਪ੍ਰਬੰਧ ਠੀਕ ਆ। ਪਰ ਅੰਮ੍ਰਿਤ ਵੇਲੇ ਦਾ ਸਮਾਂ ਤੇ ਗੁਰੂ ਕਾ ਸਿੱਖ ਆਪਣੀ ਰਸਨਾ ਤੋਂ ਧੰਨ ਬਾਪੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹ ਰਿਹਾ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ, ਤੇ ਵੱਢ ਕੇ ਚਪੇੜ ਵੱਜਦੀ ਆ। ਨੇਤਰ ਖੁੱਲ ਕੇ ਦੇਖਿਆ ਜਾਂਦਾ, ਕੌਣ? ਸਮੇਂ ਦਾ ਬਾਦਸ਼ਾਹ। ਕੀ ਸਵੇਰੇ ਸਵੇਰੇ ਬਕਵਾਸ ਕਰੀ ਜਾਂਦਾ, ਕੀ ਕਹਿਣਾ ਏ, ਕੀ ਪੜ੍ਹ ਰਿਹਾ ਤੂੰ? ਇਹ ਜੀ ਗੁਰੂ ਨਾਨਕ ਦੀ ਬਾਣੀ ਆ। ਮੇਰੇ ਸਤਿਗੁਰਾਂ ਨੇ ਇਹ ਉਚਾਰਨ ਕੀਤੀ ਆਪਣੀ ਰਸਨਾ ਤੋਂ, ਸਿੱਖਾ ਤੂੰ ਵੀ ਝੂਠਾ ਓਏ, ਤੇਰਾ ਗੁਰੂ ਵੀ ਝੂਠਾ ਤੇ ਆ ਕਲਮਾ ਵੀ ਝੂਠਾ। ਪਰ ਸਮਾਂ ਆਉਂਦਾ, ਸਮੇਂ ਦਾ ਚੱਕਰ ਘੁੰਮਦਾ, ਆਪ ਦਾ ਹੀ ਪੁੱਤ ਔਰੰਗਜ਼ੇਬ ਕੈਦ ਕਰ ਲੈਂਦਾ, ਤਖਤ ਤੇ ਬੈਠ ਜਾਂਦਾ। ਗੁਰੂ ਕੇ ਸਿੱਖ ਦੀ ਨਾਲ ਫੌਜੀ ਦਸਤੇ ਦੇ ਵਿੱਚ ਡਿਊਟੀ ਲੱਗਦੀ, ਇਹਨੂੰ ਆਗਰੇ ਤੋਂ ਦਿੱਲੀ ਲੈ ਕੇ ਜਾਣਾ। ਤੇ ਗੁਰਮੁਖੋ ਰਸਤੇ ਦੇ ਵਿੱਚ ਫਿਰ ਆਪ ਜੀਆਂ ਨੂੰ ਪਤਾ ਵੀ ਜਿਸ ਸਮੇਂ ਭੁੱਖ ਦੇ ਦੁੱਖ ਤੋਂ ਤੰਗ ਹੁੰਦਾ ਤੇ ਬੇਨਤੀ ਕਰਦਾ, ਮੈਨੂੰ ਵੀ ਕੁਛ ਛਕਾ ਦਿਓ, ਤੁਸੀਂ ਪ੍ਰਸ਼ਾਦਾ ਪਾਣੀ ਛਕਦੇ ਹੋ। ਨਾ ਰਾਜਨ, ਇਹ ਨਹੀਂ ਹੋ ਸਕਦਾ। ਜੇ ਕਿਸੇ ਨੇ ਸਾਡੇ ਚੋਂ ਹੀ ਦੱਸਤਾ ਨਾ, ਤੇ ਬੱਚਾ ਬੱਚੀ ਕਹਾਣੀ ਪੀੜ ਦੂਗਾ ਔਰੰਗਜ਼ੇਬ, ਅਸੀਂ ਇਹ ਨਹੀਂ ਕਰ ਸਕਦੇ। ਫਿਰ ਇਉਂ ਕਰੋ, ਸਾਹਮਣੇ ਛੋਲਿਆਂ ਦਾ ਖੇਤ ਆ, ਮੈਨੂੰ ਇੱਥੇ ਹੀ ਛੱਡ ਦਿਓ, ਮੈਂ ਛੋਲੇ ਖਾ ਕੇ ਗੁਜ਼ਾਰਾ ਕਰ ਲੂ ਉਹਨਾਂ ਸਮਾਂ। ਤੇ ਉਸੇ ਸਿੱਖ ਨੂੰ ਆਖਿਆ ਜਾਂਦਾ, ਜਾ ਇਉਂ ਕਰ, ਇਹਦੀਆਂ ਮੁਸ਼ਕਾਂ ਪਕੜ, ਹੱਥ ਨਾ ਖੋਲੀ ਇਹਦੇ, ਇਹਨੂੰ ਕਹਿ ਵੀ ਜਿੰਨੇ ਕੁ ਖਾ ਸਕਦਾ। ਉਹ ਹੱਥ ਖੋਲੇ ਤੋਂ ਬਿਨਾਂ ਮੈਂ ਕਿਵੇਂ ਛਿੱਲੂੰ? ਇਹ ਤੂੰ ਆਪ ਸੋਚ, ਅਸੀਂ ਕੇਵਲ ਤੈਨੂੰ ਇਹ ਖਾਣ ਵਾਸਤੇ ਛੱਡ ਸਕਦੇ ਆ। ਤੇ ਗੁਰਮੁਖੋ ਛਣੇ ਛਿੱਲੜਾਂ ਦੇ ਤੇ ਘਾਹ ਮੁਖ ਵਿੱਚ ਜਾਂਦਾ ਤੇ ਨਾਲੇ ਰੋਂਦਾ, ਤੇ ਸਿੱਖ ਨੂੰ ਪਹਿਚਾਣ ਕੇ ਕਹਿੰਦਾ, ਓਏ ਸਿੱਖਾ, ਤੇਰਾ ਗੁਰੂ ਵੀ ਸੱਚਾ, ਤੂੰ ਵੀ ਸੱਚਾ, ਤੇ ਉਹਦਾ ਲਿਖਿਆ ਹੋਇਆ ਕਲਮਾ ਵੀ ਸੱਚਾ, ਭਾਵ ਬਾਣੀ ਵੀ ਸੱਚੀ ਆ। ਆ ਦੇਖ, ਅੱਜ ਮੈਨੂੰ ਮੰਗਿਆ ਹੋਇਆ ਕੋਈ ਇੱਕ ਰੋਟੀ ਦਾ ਟੁਕੜਾ ਦੇਣ ਨੂੰ ਭੀਖ 'ਚ ਤਿਆਰ ਨਹੀਂ ਹੈ। ਇਸ ਕਰਕੇ ਗੁਰਮੁਖੋ ਜਿਨ੍ਹਾਂ ਦੇ ਹਿਰਦੇ ਰੂਪ ਘਰ ਦੇ ਵਿੱਚ ਉਹਦੇ ਸੋਹਣੇ ਚਰਨ ਟਿਕ ਜਾਂਦੇ, ਉਹ ਫਿਰ ਸੱਜੇ ਖੱਬੇ ਨਹੀਂ ਡੋਲਦੇ, ਉਹ ਅਡੋਲ ਹੋ ਜਾਂਦੇ ਆ। ਆਓ ਇਸ ਤੋਂ ਅੱਗੇ ਦਾਤਾਰ ਪਾਤਸ਼ਾਹ ਮਹਾਰਾਜ ਜੋ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਰਲ ਮਿਲ ਸਾਂਝ ਪਾਈਏ, ਪਿਆਰ ਅਦਬ ਸਹਿਤ ਫਤਿਹ ਗਜਾਇਓ, ਕੋਈ ਵੀ ਰਸਨਾ ਵਾਂਝੀ ਨਾ ਜਾਵੇ, ਸਾਰੇ ਜਣੇ ਕਰਿਓ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਚਰਨ ਕਮਲ ਰਿਦ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ RAM ਪਿਆਰੇ। ਅਕਾਲ ਪੁਰਖ ਵਾਹਿਗੁਰੂ ਜੀ ਸਤਿਗੁਰਾਂ ਦੇ ਵਿੱਚ ਵਰਤਦੇ ਆ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਗੁਰੂ ਕੇ ਸੋਹਣੇ ਚਰਨ ਕਮਲ ਜਿਹੜੇ ਕਮਲ ਫੁੱਲ ਦੀ ਨਿਆਈ ਆ, ਗੁਰੂ ਕਾ ਸਿੱਖ ਗੁਰੂ ਕੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣਾ ਜੀਵਨ ਬਤੀਤ ਕਰਦਾ। ਚਰਨ ਵਸਾਉਣ ਦਾ ਗੁਰਮੁਖੋ ਮਤਲਬ ਇਹ ਨਹੀਂ ਹੁੰਦਾ ਵੀ ਕੇਵਲ ਔਰ ਕੇਵਲ ਗੱਲਾਂ ਤੇ ਕਰੀ ਜਾਣੀਆਂ, ਮੰਨਣਾ ਉਹਦੇ ਵਿੱਚੋਂ ਕੱਖ ਵੀ ਨਹੀਂ ਹੈ। ਇਹ ਚਰਨ ਵਸਾਉਣੇ ਨਹੀਂ ਇਹਨੂੰ ਕਹਿੰਦੇ। ਇਹਨੂੰ ਬਾਪੂ ਕੇਵਲ ਔਰ ਕੇਵਲ ਦਿਖਾਵਾ ਦੱਸਦੇ ਆ। ਪੜ੍ਹ ਲਿਓ ਬਾਪੂ ਦੀ ਬਾਣੀ ਨੂੰ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਮੱਥੇ ਤੇ ਤਿਲਕ, ਹੱਥ ਵਿੱਚ ਮਾਲਾ, ਮੂੰਹ ਤੋਂ ਰਾਮ ਰਾਮ, ਹਿਰਦੇ ਦੇ ਵਿੱਚ ਕੈਂਚੀ ਰੱਖਣਾ। ਬਾਪੂ ਕਹਿੰਦਾ ਨਹੀਂ, ਇਹ ਪ੍ਰਵਾਨ ਨਹੀਂ ਹੈ। ਕੇਵਲ ਗੱਲਾਂ ਦੇ ਨਾਲ ਗੁਰਮੁਖ ਉਹਦੇ ਚਰਨਾਂ ਨਾਲ ਨਹੀਂ ਜੁੜਿਆ ਜਾਣਾ। ਚਰਨ ਕਮਲ ਵਸਾਉਣੇ ਭਾਵ ਉਹਦੇ ਗਿਆਨ ਨੂੰ ਹਿਰਦੇ ਰੂਪ ਘਰ ਵਿੱਚ ਸਮੇਟ ਲੈਣਾ। ਧਿਆਨ ਰੱਖਣਾ ਮੈਥੋਂ ਸਵਾਸ ਸਵਾਸ ਜੀਵਨ ਜਿਉਂਦਿਆਂ ਕਿਤੇ ਉਹਦੇ ਮਰਿਆਦਾ ਤੋਂ ਉਲਟ ਤੇ ਨਹੀਂ ਕੁਛ ਹੋ ਰਿਹਾ। ਜੋ ਸਾਡੇ ਸਤਿਗੁਰਾਂ ਨੇ ਮਰਿਆਦਾ ਦਿੱਤੀ, ਕਿ ਮੈਂ ਉਸ ਮਰਿਆਦਾ ਦੇ ਦਾਇਰੇ ਦੇ ਵਿੱਚੋਂ ਬਾਹਰ ਤੇ ਨਹੀਂ ਜਾ ਰਿਹਾ? ਜੇ ਜਾ ਰਹੇ ਹਾਂ ਤੇ ਫਿਰ ਇਹਦਾ ਮਤਲਬ ਵੀ ਅਜੇ ਸਾਡੇ ਕੋਲੇ ਗੱਲਾਂ ਤਾਂ ਹਨ, ਸਾਡੇ ਕੋਲੇ ਉਹ ਅਵਸਥਾ ਨਹੀਂ ਹੈ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ ਗੁਰਮੁਖੋ, ਜੇ ਤੇ ਉਹਦੀ ਖੁਸ਼ੀ ਲੈਣੀ ਆ, ਚਰਨ ਚਲੋ ਮਾਰਗ ਗੋਬਿੰਦ, ਮਿਟਹਿ ਪਾਪ ਜਪੀਐ ਹਰ ਬਿੰਦ। ਫਿਰ ਚਰਨ ਉਹਦੇ ਮਾਰਗ ਤੇ ਚੱਲਣ। ਕਿਹੜਾ ਮਾਰਗ? ਦੁਨਿਆਵੀ ਮਾਰਗ ਦੀ ਗੱਲ ਕਰਨੀ ਨਹੀਂ, ਦੁਨਿਆਵੀ ਮਾਰਗ ਨਹੀਂ, ਸੱਚੇ ਮਾਰਗ ਤੇ ਚੱਲਣਾ ਗੁਰਮੁਖੋ। ਤੇ ਜਿਨ੍ਹਾਂ ਨੇ ਉਹਦੇ ਸੋਹਣੇ ਚਰਨ ਕਮਲ ਹਿਰਦੇ ਅੰਦਰ ਵਸਾ ਲਏ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਗੁਰਮੁਖੋ ਪੜ੍ਹਿਓ ਇਤਿਹਾਸ ਭਾਈ ਸਾਹਿਬ ਭਾਈ ਜੈ ਸਿੰਘ ਜੀ ਖਲਕੱਟ। ਤਕਰੀਬਨ ਅੱਜ ਤੋਂ 6-7 ਮਹੀਨੇ ਪਹਿਲਾਂ ਵੀ ਇਹ ਆਪਾਂ ਪ੍ਰਮਾਣ ਲਿਆ ਸੀ ਇਤਿਹਾਸ ਦੇ ਵਿੱਚੋਂ। ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਇਹ ਤੇ ਆਪਾਂ ਸਾਰੇ ਪੜ੍ਹਦੇ ਆਂ, ਪਰ ਆਪਾਂ ਅੱਜ ਮੰਨਦੇ ਨਹੀਂ ਹਾਂ। ਗੁਰਮੁਖੋ, ਸੂਬੇ ਦਾ ਨਵਾਬ, ਵਾਹਿਗੁਰੂ ਸਰਹੰਦ ਦਾ ਨਵਾਬ ਸਰਹੰਦ ਤੋਂ ਪਟਿਆਲੇ ਨੂੰ ਜਾ ਰਿਹਾ ਤੇ ਸਾਰਾ ਫੌਜੀ ਦਸਤਾ ਨਾਲ ਆ, ਜਿੱਥੋਂ ਜਿੱਥੋਂ ਲੰਘਦਾ ਲੋਕ ਹੱਥ ਜੋੜ ਕੇ ਸੀਸ ਝੁਕਾ ਕੇ ਅਦਬ ਕਰਦੇ ਆ। ਕਿਉਂ? ਸਮੇਂ ਦਾ ਨਵਾਬ ਆ। ਇੱਥੇ ਤੱਕ ਖੇਤਾਂ ਵਿੱਚ ਲੰਘਦਿਆਂ ਵੀ ਕੰਮ ਕਰਨ ਵਾਲੇ ਕਰਿੰਦੇ ਕਿਸਾਨ ਤੇ ਆਦਿਕ ਸਾਰੇ ਸੀਸ ਝੁਕਾਉਂਦੇ ਆ। ਮੰਜ਼ਲਾਂ ਮਾਰਦਾ ਮਾਰਦਾ ਗੁਰਮੁਖੋ ਜਿਸ ਸਮੇਂ ਗੁਰੂ ਕੇ ਸਿੱਖ ਦੇ ਕੋਲ ਦੀ ਲੰਘਦਾ, ਚਰਨ ਕਮਲ ਰਿਦ ਅੰਤਰ ਧਾਰੇ, ਜਿਹਦੇ ਹਿਰਦੇ ਵਿੱਚ ਧੰਨ guru gobind ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਟਿਕੇ, ਆਪਣੀ ਕਿਰਤ ਬਿਰਤ ਦੇ ਵਿੱਚ ਗੁਰਮੁਖੋ ਲੱਗਿਆ ਹੋਇਆ ਤੇ ਸੀਸ ਚੱਕ ਕੇ ਦੇਖਿਆ ਹੀ ਨਹੀਂ ਹੈ ਵੀ ਕੌਣ ਲੰਘਦਾ ਕੌਣ ਨਹੀਂ ਲੰਘਦਾ। ਤੇ ਨਵਾਬ ਨੇ ਗੁਰਮੁਖੋ ਸੀਸ ਤੇ ਦੇਖ ਕੇ ਦਸਤਾਰਾ, ਮੁਖ ਤੇ ਪ੍ਰਕਾਸ਼ ਦੇਖ, ਦਾੜ੍ਹਾ ਤੇ ਸੱਤੀ ਕੱਪੜੀ ਅੱਗ ਲੱਗ ਗਈ ਤੇ ਜਾ ਕੇ ਨਗਰ ਦੇ ਵਿੱਚ ਪੰਚਾਇਤ ਇਕੱਠੀ ਕੀਤੀ ਤੇ ਕਹਿੰਦਾ, ਲਿਆਓ ਸੱਦ ਕੇ ਉਸ ਸਿੱਖ ਨੂੰ। ਨਗਰ ਦੇ ਲੋਕ ਤੇ ਨਗਰ ਦੀ ਪੰਚਾਇਤ ਹੱਥ ਜੋੜ ਕਹਿੰਦੀ, ਨਵਾਬ ਜੀ, ਉਸ ਸਿੱਖ ਤੋਂ ਕਿਸੇ ਨੂੰ ਕੋਈ ਖਤਰਾ ਨਹੀਂ ਹੈ, ਉਹ ਤੇ ਬੜੇ ਸਹਿ ਸੁਭਾਏ ਵਾਲਾ, ਸਭ ਨੂੰ ਪਿਆਰ ਕਰਦਾ, ਮੈਨੂੰ ਸੀਸ ਨਹੀਂ ਝੁਕਾਇਆ ਉਹਨੇ, ਮੇਰੀ ਤੋਹੀਨ ਹੈ ਇਹਦੇ ਵਿੱਚ। ਸਿੱਖ ਨੂੰ ਸੱਦਿਆ ਗਿਆ ਤੇ ਆਪਣੇ ਵਾਲਾ ਕੰਮ ਨਹੀਂ ਸੀਗਾ ਵੀ ਦੇਖਿਆ ਵੀ ਇਕੱਠ ਤੇ ਬਹੁਤ ਆ, ਤੇ ਹੁਣ ਆਪਾਂ ਇਹਨਾਂ ਵਾਲੀ ਬੋਲੀ ਬੋਲੀਏ। ਸਿੱਖ ਨੇ ਆਉਂਦਿਆਂ ਸਾਰ ਹੱਥ ਜੋੜ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਮੁਖੋ ਨਵਾਬ ਉੱਠ ਕੇ ਕਹਿੰਦਾ, ਓਏ ਗੱਲ ਸੁਣ, ਫਤਿਹ ਨਹੀਂ, ਸੀਸ ਝੁਕਾ ਸੀਸ। ਤੇ ਮੁਸਕਰਾ ਕੇ ਕਹਿੰਦੇ, ਸੀਸ ਦੇ ਅੰਦਰ ਪੰਜ ਚੋਲੇ ਪੰਜ ਪਿਆਰੇ ਸਿੰਘ ਸਹਿਬਾਨਾਂ ਨੇ ਅੰਮ੍ਰਿਤ ਦੇ ਪਾਏ, ਤੇ ਇਹ ਕੇਵਲ ਗੁਰੂ ਅੱਗੇ ਝੁਕਦਾ, ਕਿਸੇ ਹੋਰ ਅੱਗੇ ਨਹੀਂ ਝੁਕਦਾ। ਗੁਰਮੁਖੋ ਹੋਰ ਅੰਦਰ ਈਰਖਾ ਪੈਦਾ ਹੋਈ। ਆਖਰਕਾਰ ਕਰਦਿਆਂ ਕਰਾਉਂਦਿਆਂ ਇੱਥੇ ਗੱਲ ਆ ਗਈ ਆ ਵੀ ਸਿੱਖਾ ਜਾ ਤੇ ਸੀਸ ਝੁਕਾ, ਜਾਂ ਫਿਰ ਇਉਂ ਕਰ, ਆ ਨਵਾਬ ਸਾਹਿਬ ਦੇ ਸਮਾਨ ਵਾਲਾ ਬੋਝਾ ਪਿਆ ਤੇ ਇਹਨੂੰ ਆਪਣੇ ਸਿਰ ਤੇ ਚੱਕ ਕੇ ਪਟਿਆਲੇ ਛੱਡਿਆ, ਤੇ ਨਹੀਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਤੇ ਸਿੱਖ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਭਾਰ ਚੱਕ ਕੇ ਛੱਡਿਆ ਉਹਨਾਂ, ਕਿੱਡੀ ਕੁ ਵੱਡੀ ਗੱਲ ਆ। ਜਿਸ ਸਮੇਂ ਸਿੱਖ ਉਸ ਭਾਰ ਦੇ ਨੇੜੇ ਹੋਇਆ ਨਾ, ਬੋਝੇ ਦੇ ਨੇੜੇ ਹੋਇਆ, ਤੇ ਸਿਪਾਹੀ ਨੂੰ ਪੁੱਛਦਾ, ਉਹ ਸਿਪਾਹੀਆ ਕੀ ਹੈ ਇਹਦੇ ਵਿੱਚ ਬਈ? ਤੇ ਸਿਪਾਹੀ ਦੱਸਦਾ, ਇਹਦੇ ਵਿੱਚ ਨਵਾਬ ਸਾਹਿਬ ਦੇ ਹੁੱਕੇ ਵਾਸਤੇ ਤੰਬਾਕੂ ਆ। ਤੇ ਸਿੱਖ ਚਾਰ ਕਦਮ ਪਿੱਛੇ ਹੋ ਕੇ ਖਲੋ ਜਾਂਦਾ, ਕਹਿੰਦਾ ਨਹੀਂ, ਇਹ ਨਹੀਂ ਚੁੱਕਣਾ ਹੈ। ਅੱਜ ਆਪਾਂ ਹੁੰਦੇ, ਆਪਾਂ ਬਾਹਲੇ ਸਿਆਣੇ ਜੋ ਕਹਿਣ ਲੈ ਤੇਰੀ ਜਾਨ ਬਚਦੀ ਆ, ਤੈਨੂੰ ਇਹਦੇ ਨਾਲ ਕੀ, ਤੇਰੇ ਕਿਹੜਾ ਸਿਰ 'ਚ ਪੈਂਦਾ, ਦੇਖ ਬੰਨਿਆ ਹੋਇਆ ਪੰਡ ਵਿੱਚ, ਤੇ ਤੈਨੂੰ ਕੀ ਹੈ, ਤੂੰ ਚੱਕ ਲੈ। ਆਪਾਂ ਤੇ ਹੀ ਕਹਿਣਾ ਸੀਗਾ ਜੇ ਆਪਾਂ ਹੁੰਦੇ। ਕਿਉਂ? ਆਪਣੇ ਵਾਸਤੇ ਸਿੱਖੀ ਕੋਈ ਮਾਇਨੇ ਹੀ ਨਹੀਂ ਰੱਖਦੀ ਹੈ। ਤੇ ਗੁਰੂ ਕਾ ਸਿੱਖ ਚਾਰ ਕਦਮ ਪਿੱਛੇ ਖਲੋ ਕੇ ਕੀ ਕਹਿੰਦਾ? ਇਹ ਨਹੀਂ ਚੱਕ ਸਕਦਾ, ਇਹ ਜਗਤ ਝੂਠ ਆ, ਤੇ ਮੇਰੇ ਸਤਿਗੁਰਾਂ ਨੇ ਕਿਹਾ ਤੋਂ ਦੂਰ ਰਹਿਣਾ। ਅੱਜ ਸਾਡੇ ਹਾਲ ਵੀ ਦੇਖ ਲਓ, ਅਸੀਂ ਗੁਰੂ ਘਰ ਆਉਣਾ ਹੋਵੇ ਤੇ ਤੰਬਾਕੂ ਦੀਆਂ ਪੁੜੀਆਂ ਅਸੀਂ ਲੁਕੋ ਕੇ ਆਉਂਦੇ ਆ। ਸਾਡੇ ਹਾਲ ਆਏ ਵੀ ਜਾਂਦੇ ਫਿਰ ਚੱਕ ਲਾਂਗੇ। ਉਹ ਗੁਰਮੁਖੋ, ਗੁਰੂ ਕਾ ਸਿੱਖ ਕੀ ਤੇ ਜਗਤ ਝੂਠ ਕੀ। ਤੇ ਅਸੀਂ ਇੰਨੇ ਅਕਿਰਤ ਘਣ ਹੋ ਗਏ ਆ, ਜਿੱਥੇ ਜੀ ਕਰਦਾ ਸੀ ਉੱਥੇ ਜਗਤ ਝੂਠ ਨੂੰ ਮੂੰਹ ਚੋਂ ਕੱਢ ਕੇ ਸੁੱਟ ਦਿੰਨੇ ਆ। ਤੇ ਕਈ ਵਾਰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੋਜ਼ ਰਸਤਿਓਂ ਲੰਘਦੇ ਆ ਤੇ ਅਸੀਂ ਕਿੰਨੇ ਅਕਿਰਤ ਘਣ ਆ। ਗੁਰਮੁਖੋ, ਸਤਿਗੁਰੂ ਜੀ ਦੇ ਪਾਵਨ ਪਵਿੱਤਰ ਸਰੂਪ ਨੂੰ ਸੀਸ ਤੇ ਲੈ ਕੇ ਸਿੰਘ ਜਾ ਰਹੇ ਆ ਤੇ ਤੁਹਾਡੀ ਉਹ ਜਗਤ ਝੂਠ ਤੇ ਪੈਰ ਰੱਖਿਆ ਜਾਂਦਾ, ਤੇ ਕੌਣ ਗੁਨਾਹਗਾਰ ਆ? ਕਦੇ ਧਿਆਨ ਮਾਰ ਕੇ ਵੇਖਿਆ? ਨਾ, ਮਤਲਬ ਹੀ ਨਹੀਂ ਇਹਦੇ ਨਾਲ। ਜਿੱਥੇ ਜੀ ਕੀਤਾ ਉੱਥੇ ਜਗਤ ਝੂਠ ਕੱਢੀ ਤੇ ਸੁੱਟ ਦਿੱਤੀ। ਸਾਡਾ ਇਹ ਹਾਲ ਆ। ਤੇ ਗੁਰੂ ਕਾ ਸਿੱਖ ਕੀ ਕਹਿੰਦਾ? ਨਾ, ਮੈਂ ਤੇ ਨਹੀਂ ਚੱਕਦਾ ਇਹ। ਗੁਰਮੁਖੋ ਪਰਿਵਾਰ ਇਕੱਠ ਵਿੱਚ ਖਲੋਤਾ ਅਹੰਕਾਰ ਇੰਨਾ ਸਿਰ ਚੜ੍ਹ ਬੋਲਿਆ, ਇਉਂ ਕਰੋ, ਇਹਦੇ ਸਾਹਮਣੇ ਇਹਦੇ ਪਰਿਵਾਰ ਨੂੰ ਕੋਹ ਕੋਹ ਕੇ ਮਾਰੋ ਤੇ ਪਤਾ ਲੱਗੂ। ਚੱਕਦਾ ਕਿ ਨਹੀਂ ਚੱਕਦਾ ਇਹ? ਸੀਸ ਝੁਕਾਉਂਦਾ ਕਿ ਨਹੀਂ? ਇਹ ਤੇ ਸਭ ਕੁਝ ਕਰੂਗਾ। ਤੇ ਪਰਿਵਾਰ ਨੂੰ ਹੱਥ ਜੋੜ ਕੇ ਕਹਿੰਦਾ ਵੀ ਤੁਸੀਂ ਦੇਖੋ, ਤੁਹਾਡੀ ਕੀ ਇੱਛਾ, ਮੈਂ ਤੇ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਤੋਂ ਆਪਣਾ ਆਪ ਕੁਰਬਾਨ ਕਰਨਾ। ਦੋ ਪੁੱਤਰ, ਇੱਕ ਨੂੰਹ, ਘਰ ਵਾਲੀ ਇਸਤਰੀ, ਚੌਹਾਂ ਨੇ ਹੱਥ ਜੋੜੇ ਤੇ ਆਖ ਦਿੱਤਾ, ਜਿੱਥੇ ਤੁਸੀਂ ਕਲਗੀਧਰ ਜੀ ਤੋਂ ਆਪਣਾ ਆਪ ਵਾਰੋਗੇ, ਅਸੀਂ ਵੀ ਵਾਰ ਦਾਂਗੇ। ਕੋਹ ਕੋਹ ਕੇ ਗੁਰਮੁਖੋ ਅਕਹਿ ਤੇ ਅਸਹਿ ਕਸ਼ਟ ਦੇ ਕੇ ਚਾਰੇ ਦੇ ਚਾਰੇ ਸ਼ਹੀਦ ਕੀਤੇ। ਉਹਨਾਂ ਨੇ ਮਾਰਿਆ ਸ਼ਬਦ ਲਿਖਿਆ। ਤੇ ਸਿੱਖ ਨੂੰ ਕੀ ਫਤਵਾ ਜਾਰੀ ਹੋਇਆ? ਇਉਂ ਕਰੋ, ਇਹਨੂੰ ਇਸ ਦਰਖਤ ਦੇ ਨਾਲ ਪੁੱਠਾ ਲਮਕਾਓ ਤੇ ਇਹਦੀ ਪੁੱਠੀ ਖੱਲ ਉਤਾਰ ਦਿਓ। ਕੀ ਕਸੂਰ ਆ? ਸਿਰ ਤੇ ਦਸਤਾਰ ਤੇ ਮੁਖ ਤੇ ਦਾੜ੍ਹਾ ਤੇ ਕੀ ਤੰਬਾਕੂ ਨਹੀਂ ਚੱਕਿਆ ਜੀ ਇਹਨੇ, ਆਹ ਕਸੂਰ ਆ। ਪਰ ਕਿੰਨਾਂ ਦੇ ਅੰਦਰ ਇਹ ਪਿਆਰ ਆ ਜੀ?
ਚਰਨ ਕਮਲ ਹਿਰਦੈ ਅੰਤਰ ਧਾਰੇ,
ਜਿਨ੍ਹਾਂ ਨੇ ਗੁਰੂ ਕੇ ਚਰਨ ਆਪਣੇ ਹਿਰਦੇ ਰੂਪ ਘਰ ਵਿੱਚ ਧਾਰਨ ਕੀਤੇ, ਗੁਰਮੁਖੋ ਸੱਜੇ ਖੱਬੇ ਨਾ ਡੋਲੇ, ਆਪਣਾ ਆਪ ਕੁਰਬਾਨ ਕਰ ਦਿੱਤਾ। ਆਪਾਂ ਸਾਖੀ ਵੀ ਸੁਣ ਲੈਣੀ ਹੈ, ਇਤਿਹਾਸ ਪੜ੍ਹ ਵੀ ਲੈਣਾ। ਆਪਣੇ ਤੇ ਗੁਆਂਢ ਗੁਰਦੁਆਰਾ ਮਹਿਤੀਆਣਾ ਸਾਹਿਬ ਸਾਰਾ ਇਤਿਹਾਸ ਗੁਰਮੁਖੋ ਉਕਰਿਆ ਹੋਇਆ, ਬਣਿਆ ਹੋਇਆ ਸਾਰਾ ਕੁਝ। ਪਰ ਦੇਖ, ਆਏ ਹਾਏ ਹਾਏ, ਦੇਖੋ ਕਿਵੇਂ, ਬਸ ਇੰਨਾ ਕਹਿ ਕੇ ਲੰਘੇ ਆਉਂਦੇ ਆ। ਕਦੇ ਇਹ ਸੋਚਿਆ ਵੀ ਇਹ ਹੋਇਆ ਕਿਉਂ ਆ, ਇਹ ਸਾਰਾ ਕੁਝ ਕਿਉਂ ਵਰਤਾਰਾ ਵਰਤਿਆ? ਇਹ ਸਾਡੇ ਸਤਿਗੁਰਾਂ ਨੇ ਆਪਣਾ ਖਾਸ ਰੂਪ ਦਿੱਤਾ ਸਾਨੂੰ, ਤਾਂ ਵਰਤਾਰਾ ਵਰਤਿਆ। ਤੇ ਅੱਜ ਅਸੀਂ ਇਸ ਖਾਸ ਰੂਪ ਤੋਂ ਹੀ ਭੱਜੀ ਜਾਂਦੇ ਆ, ਅੱਜ ਅਸੀਂ ਇਸ ਮਰਜ਼ਾਦਾ ਤੋਂ ਹੀ ਭੱਜੀ ਜਾਂਦੇ ਆ ਗੁਰਮੁਖੋ। ਇਸ ਕਰਕੇ ਸਾਵਧਾਨ ਆਓ, ਗੁਰੂ ਕੇ ਕਹਿਣੇ ਵਿੱਚ ਆਈਏ, ਗੁਰੂ ਕੇ ਸੋਹਣੇ ਸ਼ਬਦ ਰੂਪ ਚਰਨ ਕਮਲ ਆਪਣੇ ਹਿਰਦੇ ਰੂਪ ਘਰ ਵਿੱਚ ਵਸਾਈਏ।
ਪ੍ਰਗਟੀ ਜੋਤ ਮਿਲੇ RAM ਪਿਆਰੇ।
ਗੁਰੂ ਕੇ ਸ਼ਬਦ ਰੂਪ ਚਰਨ ਹਿਰਦੇ 'ਚ ਵਸਣ ਦੀ ਦੇਰ ਆ। ਕੱਲ੍ਹ ਵੀ ਬੇਨਤੀ ਕੀਤੀ ਸੀ, ਹਿਰਦੇ ਸ਼ਬਦ ਚਰਨ ਸਤਿਗੁਰ ਕੋ ਨਾਨਕ ਬੰਧਿਓ ਪਾਲ। ਇਸ ਗੱਲ ਨੂੰ ਇਹ ਨਾਨਕ ਜੀ ਪੱਲੇ ਨਾ ਘੁੱਟ ਕੇ ਬੰਨੋ, ਹਿਰਦੇ ਵਿੱਚ ਜੇ ਤੁਸੀਂ ਚਰਨ ਵਸਾਉਣੇ ਆ ਤੇ ਉਹ ਗੁਰੂ ਕੇ ਸ਼ਬਦ ਆ। ਗੁਰੂ ਕੇ ਸ਼ਬਦ ਨੂੰ ਆਪਣੇ ਅੰਦਰ ਥਾਂ ਦਿਓ ਤੇ ਗੁਰੂ ਕੇ ਚਰਨ ਹਿਰਦੇ 'ਚ ਵਸ ਗਏ। ਤੇ ਗੁਰੂ ਕੇ ਚਰਨ ਅੰਦਰ ਵਸਣ ਦੀ ਦੇਰ ਆ, ਇਹਦੇ ਨਾਲ ਹੁੰਦਾ ਕੀ ਆ? ਪ੍ਰਗਟੀ ਜੋਤ। ਸਭ ਤੋਂ ਪਹਿਲਾਂ ਤੇ ਉਸ ਜੋਤ ਨਾਲ ਸਾਡਾ ਪਿਆਰ ਬਣਦਾ।
ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾਹੀ।
ਉਸ ਜੋਤ ਨਾਲ ਪਿਆਰ ਬਣਦਾ ਜਿਹੜੀ ਸਭ ਅੰਦਰ ਵਰਤ ਰਹੀ ਆ। ਤੇ ਇਹਦੇ ਨਾਲ ਕੀ ਹੁੰਦਾ ਜੀ? ਮਿਲੇ RAM ਪਿਆਰੇ, ਉਹ ਪਿਆਰੇ ਅਕਾਲ ਪੁਰਖ ਵਾਹਿਗੁਰੂ ਜੀ ਸਭ ਵਿੱਚ ਰਮੇ ਹੋਏ ਜਿਹੜੇ RAM, ਉਹਨਾਂ ਨਾਲ ਸਾਡਾ ਮਿਲਾਪ ਹੋ ਜਾਂਦਾ। ਇਹ ਇਸ ਸ਼ਬਦ ਦਾ ਦੂਸਰਾ ਬੰਦ ਆ। ਗੁਰਮੁਖੋ, ਬੜੇ ਬੇਸ਼ਕੀਮਤੀ ਬਚਨ ਮਾਲਕ ਜੀਆਂ ਨੇ ਹੀਰੇ ਮੋਤੀਆਂ ਦੀ ਤਰ੍ਹਾਂ ਇਸ ਸ਼ਬਦ ਅੰਦਰ ਪਰੋਏ ਹੋਏ ਆ। ਬਾਣੀ ਦਾ ਇੱਕ ਇੱਕ ਅੱਖਰ ਅਮਲੀਕ ਲਾਲ, ਇਹ ਰਤਨ ਬੜੇ ਅਮੁੱਲੇ ਰਤਨਾਂ ਦੇ ਸਮਾਨ ਆ। ਇੱਕ ਇੱਕ ਅੱਖਰ ਇਹਨਾਂ ਨੂੰ ਆਪਣੇ ਅੰਦਰ ਥਾਂ ਦਈਏ, ਬਾਪੂ ਦੀ ਬਾਣੀ ਅਨੁਸਾਰ ਜੀਵਨ ਜਿਈਏ, ਫਿਰ ਸਾਡਾ ਸਭ ਦਾ ਭਾਈ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਾਂਝਾ ਕਰਦੇ ਆਂ। ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਘਰ ਪ੍ਰਵਾਨ ਕਰਨ, ਸਭ ਦੀ ਝੋਲੀ ਦੇ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਆਓ ਅਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਅੱਗੇ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ, ਆਪ ਜੀਆਂ ਦੇ ਚਰਨਾਂ ਚ ਅਗਲੇਰੀਆਂ ਬੇਨਤੀਆਂ ਪਿਆਰ ਅਦਬ ਸਹਿਤ ਫਤਿਹ ਗਜਾਏ। ਆਖੋ ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ।